ਕਈ ਵਾਰੀ ਨਾ ਮਤਲਬ ਜਿਵੇਂ ਨੋਟਰ ਦੇ ਉੱਤੇ ਬਹੁਤ ਸਾਰੀ ਪਰਾਲੀ ਜਾਂ ਡਸਟ ਵਗੈਰਾ ਜੰਮ ਜਾਂਦੀ ਹੈਗੀ ਜਦੋਂ ਚੱਲਦਾ ਹੁੰਦਾ, ਠੀਕ ਹੈ, ਆਟੋਮੈਟਿਕ ਇੱਕ ਫੈਨ ਦੇਤਾ।
ਉਹ ਦੇਖੋ ਜੀ, ਆਪਾਂ ਨੇ ਫੈਨ ਲਾਇਆ ਵਾ ਜੀ, ਫੈਨ ਦਿੱਤਾ ਜੀ। ਇਹ ਗਿਣਤੀ ਹੈ ਜੀ, ਸਵੇਰੇ ਨਿਊਟਰਲ ਕਰ ਦਿਓ ਜੀ, ਸ਼ਾਮ ਨੂੰ ਤੁਹਾਨੂੰ ਦੱਸ ਦੂ ਵੀ ਇਹਨੇ ਸੌ ਗੱਠ ਨਿਕਲ ਗਈ ਜੀ।
ਠੀਕ ਹੈ। ਸਬਸਿਡੀ ਦਾ ਬਹੁਤ ਜਾਨੀ ਰੌਲਾ ਪੈ ਰਿਹਾ, ਉਸ ਕੈਟਾਗਰੀ ਦੇ ਵਿੱਚ ਇਹ ਆਉਂਦਾ ਸਬਸਿਡੀ ਦੇ ਅੰਡਰ ਜੀ? ਜੀ।
ਸਬਸਿਡੀ ਤੇ ਆਉਂਦਾ ਜੀ।
ਕਿੰਨੇ ਐਚਪੀ ਦਾ tractor ਇਹਦੇ ਵਾਸਤੇ ਚਾਹੀਦਾ ਘੱਟੋ ਘੱਟ?
ਇਹਦੇ ਜੀ ਪਚਵੰਜਾ ਦਾ ਸੱਠ ਦਾ ਜਿਹੜਾ ਮਰਜ਼ੀ ਚਲਾ ਲਓ ਜੀ। ਡਬਲ ਡਿਸਕਾਂ ਆ ਗਈਆਂ ਨੀਡਲਾਂ ਨੂੰ ਜੀ, ਇੱਥੋਂ ਵੀ ਦੇਤੀਆਂ।
ਜੀ। ਹੂੰ
ਤਾਂ ਨੀਡਲਾਂ ਜਿਹੜੀਆਂ ਥੱਲੇ ਨੇ ਉਹ ਬਹੁਤ ਹੈਵੀ ਨੇ ਜੀ, ਛਿਆਨਵੇਂ ਸਟਾਕ ਨੇ ਜੀ ਇਹਦੇ।
ਜੀ। ਠੀਕ, ਇੱਕ ਮਿੰਟ ਦੇ ਵਿੱਚ
ਹਾਂਜੀ, ਜਿੱਥੇ ਸੂਈਆਂ ਖੜ ਗਈਆਂ ਉਹਨੇ ਹਿੱਲਣੇ ਨਹੀਂ ਦੇਣਾ ਜੀ, ਹਿੱਲਣ ਨਹੀਂ ਦੇਣਾ ਜੀ।
ਹਿੱਲਣ ਨਹੀਂ ਦੇਣਾ। ਹੂੰ
ਪਹਿਲੇ ਨੇ ਦੇਣਾ ਜੀ, ਦੂਏ ਨੇ ਫੜ ਲੈਣਾ, ਦੂਏ ਨੇ ਤੀਏ ਨੂੰ ਦੇ ਦੇਣਾ ਜੀ।
ਹੂੰ ਹੂੰ
ਮਤਲਬ ਆਪਰੇਟਰ ਤੇ ਚਾਹੀਦਾ ਜਿੰਨੀ ਮਰਜ਼ੀ ਇਹ ਤੋਂ ਕਿੱਲੇ ਕਢਾ ਸਕਦਾ।
ਕੰਮ ਲਈ ਜਾ, ਮਤਲਬ ਬਾਰਾਂ ਘੰਟਿਆਂ ਬਾਅਦ ਜਾਂ ਚੌਵੀ ਘੰਟਿਆਂ ਬਾਅਦ ਗਰੀਸ ਦਾ ਮਤਲਬ ਬੰਦਾ ਧਿਆਨ ਰੱਖੇ।
ਇਹਨੂੰ ਬਾਰਾਂ ਘੰਟੇ ਬਾਅਦ ਗਰੀਸ ਮਾਰ ਦਿਓ ਜੀ ਇਹਦੇ।
ਇੱਕ ਦਿਨ ਦੇ ਵਿੱਚ ਆਪਾਂ ਕਿੰਨੀ ਆਪਾਂ ਕਹਿ ਸਕਦੇ ਹਾਂ ਵੀ ਵੇਲ ਇਹ ਕੱਢ ਦਿੰਦਾ ਜਿਹੜੀ ਐਵਰੇਜ ਪੈ ਜੇ? ਦੇ ਟਰੈਕਟਰਾਂ ਵਾਸਤੇ ਬੇਲਰਾਂ ਦੀਆਂ ਵੀਡੀਓ ਤੋਂ ਤੁਹਾਨੂੰ ਬਹੁਤ ਦਿਖਾਈਆਂ ਨੇ, ਵੱਡੇ ਵੱਡੇ tractor ਵੀ ਦਿਖਾਏ, ਠੀਕ ਹੈ, ਪਰ ਕਈ ਵੀਰਾਂ ਕੋਲੇ ਛੋਟੇ ਘੱਟ ਐਚਪੀ ਦੇ tractor ਨੇ, ਆਪਾਂ ਕਹਿ ਦਈਏ ਵੀ ਪੰਤਾਲੀ ਤੋਂ ਪੰਜਾਹ ਜਾਂ ਪਚਵੰਜਾ ਐਚਪੀ ਵਾਲੇ tractor, ਉਹਨਾਂ ਵਾਸਤੇ ਇੱਕ ਵਧੀਆ ਆਪਸ਼ਨ ਤੁਹਾਡੇ ਵਾਸਤੇ ਹੁਣ ਲੈ ਕੇ ਆਇਆਂਗੇ। ਕਰਤਾਰ ਦਾ ਇੱਕ ਬੇਲਰ ਆਉਂਦਾਗਾ, ਸਕੁਅਰ ਬੇਲਰ, ਉਹਦੇ ਬਾਰੇ ਗੱਲਬਾਤ ਕਰਾਂਗੇ। ਕਰਤਾਰ ਕੰਪਨੀ ਦੇ ਵੱਲੋਂ ਸਾਡੇ ਨਾਲ ਬਾਈ ਜੀ ਮੌਜੂਦ ਨੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਠੀਕ ਠਾਕ ਜੀ ਸਿਹਤਾਂ ਜੀ?
ਠੀਕ ਹੈ ਜੀ।
ਕੀ ਨਾਮ ਜੀ ਆਪਣਾ?
ਮੇਰਾ ਹਰਬੰਸ ਸਿੰਘ ਹੈ ਜੀ।
ਹਰਬੰਸ। ਤੇ ਬਾਈ ਹਰਬੰਸ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਇਸ ਬੇਲਰ ਦੇ ਬਾਰੇ। ਸਟਾਰਟਿੰਗ ਤੋਂ ਆਪਾਂ ਗੱਲ ਕਰਦੇ ਹਾਂ ਜੀ, ਪੂਰੇ ਦੀ ਡਿਟੇਲ ਆਪਾਂ ਕਿਸਾਨਾਂ ਦੇ ਨਾਲ ਸਾਂਝੀ ਕਰਨੀ ਆ।
ਹਾਂਜੀ,
ਕਿੰਨੇ ਐਚਪੀ ਦਾ tractor ਇਹਦੇ ਵਾਸਤੇ ਚਾਹੀਦਾ ਘੱਟੋ ਘੱਟ?
ਇਹਦੇ ਜੀ ਪਚਵੰਜਾ ਦਾ ਸੱਠ ਦਾ ਜਿਹੜਾ ਮਰਜ਼ੀ ਚਲਾ ਲਓ ਜੀ।
ਠੀਕ ਹੈ।
ਹਾਂਜੀ
ਤੇ ਜਿੱਦਾਂ ਆਪਾਂ ਉਹਦੇ ਵਿੱਚ ਲਿਖਿਆ ਵੀ ਪੰਤਾਲੀ ਐਚਪੀ ਦਾ tractor ਵੀ ਆਪਾਂ ਇਹ ਤੇ ਕੰਮ ਕਰਵਾ ਸਕਦੇ ਹਾਂ, ਜੇ ਕਿਸੇ ਨੇ ਘੱਟ ਸਾਈਜ਼ ਦੀ ਜਾਂ ਘੱਟ weight ਦੀ ਵੇਲ ਵੇਲ ਬਣਾਉਣੀ ਆ ਤਾਂ ਪੰਤਾਲੀ ਜਾਂ ਪੰਜਾਹ ਐਚਪੀ ਤੇ ਵੀ ਕੰਮ ਕਰ ਸਕਦਾ ਇਹ?
ਹਾਂਜੀ ਹਾਂਜੀ, ਜਿਹੜਾ ਮਰਜ਼ੀ tractor ਚਲਾ ਲਓ ਜੀ, ਪਰ ਪੰਜ ਸੌ ਚਾਲੀ ਚੱਕਰ ਚਾਹੀਦੇ, ਡਬਲ ਕਲੱਚ ਚਾਹੀਦਾ ਜੀ।
ਮਤਲਬ ਠੀਕ ਠੀਕ, ਡਬਲ ਕਲਚ ਚਾਹੀਦਾ।
ਹਾਂਜੀ,
ਹੂੰ। ਤੇ ਇਹਦੀ ਆਪਾਂ ਸਟਾਰਟਿੰਗ ਤੋਂ ਗੱਲ ਕਰੀਏ, ਕੀ ਕੀ ਇਹਦੀਆਂ ਖੂਬੀਆਂ ਨੇਗੀਆਂ ਜੀ ਆਪਾਂ?
ਖੂਬੀਆਂ ਤਾਂ ਇਹਦੇ 'ਚ ਦੇਖੋ ਜਾਂ ਇੱਕ ਤਾਂ ਮੇਨ ਜਿਹੜੀ ਨਵੀਂ ਤਕਨੀਕ ਆ ਗਈ ਕਲੱਚ, ਕਲੱਚ ਇਹਦਾ ਬਹੁਤ ਵਧੀਆ ਆ ਗਿਆ ਜੀ।
ਜੀ। ਠੀਕ ਜੀ।
ਇੱਕ ਵੀਲ ਦਾ ਬਹੁਤ ਵਧੀਆ ਬੁਸ਼ਾ ਜੀ, ਤਾਂ ਤਕਰੀਬਨ ਨਾ ਤਾਂ ਢਿੱਲ ਪੈਂਦੀ ਹੈ ਜੀ, ਨਾ ਇਹਦਾ ਸ਼ੇਰ ਬਲਡ ਟੁੱਟਦਾ ਜੀ ਛੇਤੀ ਜੀ।
ਠੀਕ ਹੈ। ਓਕੇ। ਠੀਕ ਹੈ।
ਦੂਆ ਕੰਮ ਆ ਜੀ ਇਹ ਰੀਲ ਦਾ ਆ ਗਿਆ, ਇਹਦਾ ਗੇਅਰ ਬਹੁਤ ਵਧੀਆ ਮਜ਼ਬੂਤ ਆ ਜੀ।
ਓਕੇ।
ਇੱਧਰ ਵੀ ਕਲੱਚ ਸਲਿੱਪ ਦੇਤਾ ਜੀ ਰੀਲ ਨੂੰ, ਕੋਈ ਰੀਲ ਦੀ ਪ੍ਰੋਬਲਮ ਨਹੀਂ ਆਉਂਦੀ ਜੀ।
ਠੀਕ ਹੈ। ਓਕੇ।
ਹਾਂਜੀ, ਛਿਆਨਵੇਂ ਸਟਾਕ ਨੇ ਜੀ ਇਹਦੇ।
ਠੀਕ, ਇੱਕ ਮਿੰਟ ਦੇ ਵਿੱਚ।
ਹਾਂਜੀ, ਛਿਆਨਵੇਂ ਸਟਾਕ ਨੇ ਜੀ।
ਠੀਕ ਹੈ
ਬਾਕੀ ਇੱਥੋਂ ਆਪਣੇ ਪਹਿਲਾਂ ਰਬਟਾਂ ਹੁੰਦੀਆਂ ਤੀਆਂ ਮੇਨ ਪਿੱਛੇ ਡਾਕਟਰ ਨੂੰ ਜੀ, ਉਹ ਇੱਥੇ ਮਤਲਬ ਪੀਟੀਓ ਦੇਤੀ ਜੀ ਇਹਦੇ 'ਚ ਸਾਬਟੇ 'ਚ।
ਜੀ। ਜੀ। ਠੀਕ ਹੈ, ਮਤਲਬ ਹੁਣ ਸਿੱਧੀ ਪੀਟੀਓ ਦੇ ਨਾਲ ਡਰਾਈਵ ਹੈ ਜੀ।
ਹਾਂ ਕਰੋ। ਹਾਂਜੀ, ਇਹਦੀ ਕੋਈ ਦਿੱਕਤ ਨਹੀਂ ਆਉਂਦੀ ਵੀ ਅੱਗੇ ਤਾਂ ਚਲੋ ਰਬੜ ਟੁੱਟ ਜਾਂਦੀ ਸੀ, ਟਾਈਮ ਮਿਲ ਜਾਂਦੇ ਤੇ ਤਾਂ ਸਾਰਾ ਪੰਜੇ ਪੁੰਜੇ ਵਿੰਗੇ ਕਰ ਦਿੰਦੀ ਤੀ ਜੀ, ਹੁਣ ਨਹੀਂ ਉਹ ਪ੍ਰੋਬਲਮ, ਉਹ ਸਾਰੀ।
ਠੀਕ ਹੈ ਜੀ। ਠੀਕ ਹੈ। ਹੁਣ ਜਾਣੀ ਉਹ ਸਾਰੀਆਂ ਪ੍ਰੋਬਲਮਾਂ ਨਿਕਲ ਗਈਆਂ ਨੇ ਜੀ।
ਹਾਂ ਹਾਂਜੀ
ਤੇ ਅੱਗੇ ਜੇ ਆਪਾਂ ਇਹਦੇ ਨੋਡਰ ਵਗੈਰਾ ਦੀ ਗੱਲ ਕਰੀਏ ਤੇ ਉਹਦੀਆਂ ਆਪਾਂ ਕੀ ਕੀ ਖੂਬੀਆਂ ਨੇਗੀਆਂ?
ਹਾਂਜੀ, ਇਹਦਾ ਜੀ ਨੋਟਰ 'ਚ ਕੋਈ ਪ੍ਰੋਬਲਮ ਨਹੀਂ ਜੀ, ਨੋਟਰ ਬਹੁਤ ਵਧੀਆ ਆ ਗਏ ਜੀ, ਪਹਿਲਾਂ ਨਾਲੋਂ ਤਕਨੀਕ 'ਚ ਬਹੁਤ ਫਰਕ ਪੈ ਗਿਆ।
ਜੀ। ਜੀ, ਠੀਕ ਹੈ,
ਇਹ ਆਪਣੇ ਚਾਕੂਆਂ 'ਚ ਇਹਦੇ 'ਚ ਵੀ ਬਹੁਤ ਫਰਕ ਆ ਗਿਆ, ਜਿਹੜਾ ਧਾਗਾ ਫੜਾਉਂਦੇ ਨੇ ਜੀ।
ਠੀਕ ਹੈ
ਪਹਿਲਾਂ ਕੋਈ ਪਲੇ ਪੈ ਜਾਂਦੀ ਸੀ, ਇਹ ਹੈਵੀ 'ਚ ਆ ਗਈ ਜੀ।
ਜੀ,
ਹਾਂ ਜੀ, ਬਾਬਾ ਇਹ ਕੇਮਾਂ ਹੋ ਗਈਆਂ, ਇਹ ਡਿਸਕਾਂ ਹੋ ਗਈਆਂ ਜੀ ਆਪਣੀਆਂ, ਡਬਲ ਡਬਲ ਡਿਸਕ ਹੋ ਗਈ ਇਹਨੂੰ ਜੀ, ਨੀਡਲਾਂ ਨੂੰ ਜੀ।
ਠੀਕ ਹੈ, ਠੀਕ ਜੀ। ਇਹ ਮਤਲਬ ਇਹਦੀ ਗਿਣਤੀ ਵਗੈਰਾ?
ਇਹ ਗਿਣਤੀ ਹੈ ਜੀ, ਸਵੇਰੇ ਨਿਊਟਰਲ ਕਰ ਦਿਓ ਜੀ, ਸ਼ਾਮ ਨੂੰ ਤੁਹਾਨੂੰ ਦੱਸ ਦੂ ਵੀ ਇਹਨੇ ਸੌ ਗੱਠ ਨਿਕਲ ਗਈ ਜੀ।
ਠੀਕ ਹੈ, ਓਕੇ। ਹਰ ਹਰ ਬੇਲ ਬਣਾਉਣ ਤੋਂ ਬਾਅਦ ਇਹ ਇੱਕ ਪਲੱਸ ਕਰ ਦਿੰਦਾ ਜੀ।
ਹਾਂ ਜੀ, ਇੱਕ ਇਹ ਹਾਂ ਜੀ, ਇੱਕ ਪਲੱਸ ਕਰ ਦਿੰਦਾ ਜੀ ਇਹ। ਹਾਂ ਜੀ,
ਤੇ ਹੁਣ ਕਈ ਵਾਰੀ ਨਾ ਮਤਲਬ ਜਿਵੇਂ ਨੋਡਰ ਦੇ ਉੱਤੇ ਬਹੁਤ ਸਾਰੀ ਪਰਾਲੀ ਜਾਂ ਡਸਟ ਵਗੈਰਾ ਜੰਮ ਜਾਂਦੀ ਹੈਗੀ ਜਦੋਂ ਚੱਲਦਾ ਹੁੰਦਾ, ਠੀਕ ਹੈ, ਆਟੋਮੈਟਿਕ ਇੱਕ ਫੈਨ ਦੇਤਾ, ਇਹ ਹਰ ਵੇਲੇ ਚੱਲਦਾ ਰਹਿੰਦਾ,
ਉਹ ਦੇਖੋ ਜੀ, ਆਪਾਂ ਨੇ ਫੈਨ ਲਾਇਆ ਵਾ ਜੀ, ਫੈਨ ਦੇਤਾ ਜੀ। ਹਾਂ ਜੀ, ਹਾਂ ਜੀ, ਹਾਂ, ਜਦ ਜਿੰਨਾ ਬਿੱਲਰ ਚੱਲੂ ਜੀ ਉਹਦੇ ਨਾਲ ਚੱਲੀ ਜਾਊਗਾ ਜੀ, ਚੱਲੀ ਜਾਣਾ
ਚੱਲੀ ਜਾਣਾ, ਯਾਨੀ ਲਗਾਤਾਰ ਚੱਲੂਗਾ ਤੇ ਇਹਨੇ ਕਿਸੇ ਵੀ ਤਰ੍ਹਾਂ ਦੀ ਕੋਈ ਪਰਾਲੀ ਵਗੈਰਾ ਤੇ ਨਹੀਂ ਜੰਮਣ ਦੇਣੀ ਜੀ।
ਨਾ, ਨਹੀਂ ਜੰਮਣ ਦਿੰਦਾ ਜੀ।
ਤੇ ਬਾਕੀ ਜੇ ਆਪਾਂ ਹੁਣ ਗੱਲ ਕਰੀਏ ਮਤਲਬ ਬੇਲਰ ਦੇ ਉੱਤੇ ਸਬਸਿਡੀ ਦਾ ਬਹੁਤ ਜਾਣੀ ਰੌਲਾ ਪੈ ਰਿਹਾ, ਉਸ ਕੈਟਾਗਰੀ ਦੇ ਵਿੱਚ ਇਹ ਆਉਂਦਾ ਸਬਸਿਡੀ ਦੇ ਅੰਡਰ ਜੀ? ਜੀ ਜੀ,
ਸਬਸਿਡੀ ਤੇ ਆਉਂਦਾ ਜੀ, ਸਭ ਬੇਲਰਾਂ ਤੇ ਹੈ ਜੀ, ਸਾਰੇ ਬੇਲਰਾਂ ਤੇ ਸਬਸਿਡੀ ਹੈ।
ਸਾਰੇ ਬੇਲਰਾਂ ਤੇ ਆ। ਇਸ ਤੋਂ ਇਲਾਵਾ ਮਤਲਬ ਕਰਤਾਰ ਦੇ ਵੱਲੋਂ ਕਿਹੜੇ ਕਿਹੜੇ ਬੇਲਰ ਨੇਗੇ ਜਿਹੜੇ ਆਉਂਦੇ ਨੇਗੇ
ਕਰਤਾਰ ਦੇ ਇਹੀ ਬੇਲਰ ਨੇ ਜੀ, ਇਹ ਪੈਂਹਠ ਆ ਪਚਵੰਜਾ ਜੀ, ਦੋ ਮਾਡਲ ਨੇ ਜੀ ਆਪਣੇ।
ਇਹਦੇ ਵਿੱਚ? ਯਾਨੀ ਦੋ ਮਾਡਲ ਨੇ ਆਪਣੇ ਕੋਲੇ ਜੀ। ਉਹਨਾਂ ਦੋਨਾਂ ਦੇ ਵਿੱਚ ਮਤਲਬ ਕਪੈਸਿਟੀ ਦਾ ਫਰਕ ਪੈ ਜਾਂਦਾ ਜੀ?
ਨਹੀਂ, ਕਪੈਸਿਟੀ ਉਨੀ ਹੈ ਜੀ, ਥੋੜਾ ਬਸ ਉਹਦਾ ਖਿਚਾਈ ਦਾ ਫਰਕ ਪੈ ਜਾਂਦਾ ਜੀ।
ਠੀਕ ਹੈ, ਉਹ ਜਾਣੀ ਥੋੜਾ ਤੇਜ਼ੀ ਨਾਲ ਕੰਮ ਕਰਦਾ ਜੀ।
ਉਹ ਪਚਵੰਜਾ, ਹਾਂ ਜੀ, ਤੇਜ਼ੀ ਨਾਲ ਓਨਾ ਹੀ ਕੰਮ ਲੈ ਸਕਦਾ ਜੀ ਬੰਦਾ, ਜੇ ਚਲਾਉਣ ਵਾਲਾ ਹੋਵੇ, ਫੁਰਤੀ ਵਾਲਾ ਹੋਵੇ।
ਠੀਕ ਹੈ, ਓਕੇ, ਮਤਲਬ ਉਹ ਆਪਰੇਟਰ ਤੇ ਵੀ ਆਪਾਂ ਕਹਦੇ ਵੀ ਡਿਪੈਂਡ ਕਰਦਾ ਜੀ।
ਹਾਂ ਬਸ, ਹਾਂ ਜੀ, ਜੇ ਉਹੀ ਨਹੀਂ ਸਹੀ ਚਲਾਊਗਾ ਜੀ, ਕਪੈਸਿਟੀ ਤਾਂ ਉਨੀ ਉਹ ਕੱਢ ਸਕਦਾ ਬੰਦਾ ਜੀ।
ਹੂੰ ਜੀ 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 ਜੀ। ਤੇ ਜੇ ਹੁਣ ਆਪਾਂ ਇਹਦੀ ਸਰਵਿਸ ਵਗੈਰਾ ਦੀ ਗੱਲ ਕਰੀਏ, ਮਤਲਬ ਜਦੋਂ ਲਗਾਤਾਰ ਸੀਜ਼ਨ ਦੇ ਟਾਈਮ ਇਹ ਚੱਲਦਾਗਾ, ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਵੀ ਬੰਦਾ ਥੋੜਾ ਜਿਹਾ ਧਿਆਨ ਰੱਖੇ ਤੇ?
ਹਾਂ ਜੀ, ਹਾਂ ਜੀ, ਧਿਆਨ ਤਾਂ ਸਿਰਫ ਇਹਦਾ ਕੁਛ ਨਹੀਂ ਜੀ, ਇਹਦੇ ਬਸ ਨੋਟਰ ਨੋਟਰ ਦਾ ਧਿਆਨ ਰੱਖੋ।
ਓਕੇ
ਹਾਂ ਜੀ, ਗਰੀਸ ਪਾਣੀ ਇਹਨੂੰ ਸਹੀ ਹੋਈ ਜਾਵੇ, ਬਾਕੀ ਹੋਰ ਕੋਈ ਚੱਕਰ ਨਹੀਂ ਹੈਗਾ ਜੀ ਇਹਦਾ।
ਜੀ, ਮਤਲਬ ਬਾਰਾਂ ਘੰਟਿਆਂ ਬਾਅਦ ਜਾਂ ਚੌਵੀ ਘੰਟਿਆਂ ਬਾਅਦ ਗਰੀਸ ਦਾ ਮਤਲਬ ਬੰਦਾ ਧਿਆਨ ਰੱਖੇ ਦਾ।
ਇਹਨੂੰ ਬਾਰਾਂ ਘੰਟੇ ਬਾਅਦ ਗਰੀਸ ਮਾਰ ਦਿਓ ਜੀ, ਇਹਨੇ ਘੱਟੇ 'ਚ ਚੱਲਦੀ ਹੈ ਨਾ ਜੀ।
ਠੀਕ ਹੈ।
ਹੁਣ ਵੀ ਚਲੋ ਉਹ ਤਾਂ ਅੜਾਈ ਤਾਂ ਜਾਂਦਾ, ਫਿਰ ਵੀ ਗਰੀਸ ਦਾ ਬਹੁਤ ਫਾਇਦਾ ਹੈ।
ਨਹੀਂ, ਜਦੋਂ ਜਿਹੜੀ ਚੀਜ਼ ਲਗਾਤਾਰ ਚੱਲਣੀ ਹੈ, ਗਰੀਸ ਤਾਂ ਦੇਖੋ ਉਹਦੇ ਵਿੱਚ ਜ਼ਰੂਰੀ ਹੈ, ਚਾਹੇ ਉਹ ਆਪਣੀ ਪੀਟੀਓ ਹੋ ਗਈ, ਚਾਹੇ ਇੱਥੇ ਇਦਾਂ ਦੀਆਂ ਬਰੀਕੀ ਚੀਜ਼ਾਂ ਹੋ ਜੀ।
ਹਾਂ ਜੀ, ਹਾਂ ਜੀ, ਹਾਂ ਜੀ, ਪੀਟੀ ਹੋ ਗਈ, ਹਾਂ ਹਾਂ ਜੀ, ਪੀਟੀ, ਹਾਂ ਜੀ।
ਤੇ ਇੱਕ ਦਿਨ ਦੇ ਵਿੱਚ ਆਪਾਂ ਕਿੰਨੀ ਆਪਾਂ ਕਹਿ ਸਕਦੇ ਹਾਂ ਵੀ ਵੇਲ ਇਹ ਕੱਢ ਦਿੰਦਾ, ਜਿਹੜੀ ਐਵਰੇਜ ਪੈ ਜੇ?
ਐਵਰੇਜ ਦਾ ਇਹ ਤੀਹ ਪੈਂਤੀ ਦੇ ਵਿੱਚ ਕਿੱਲੇ ਕੱਢ ਦਿੰਦਾ ਜੀ ਬੇਲ। ਦੋ ਕਿੱਲਿਆਂ ਦੇ ਵਿੱਚੋਂ ਤਾਂ ਮਤਲਬ ਦੋ ਗੋਲੇ ਆਪਣੇ ਦਸ ਕਿੱਲੋ ਦੇ ਹੁੰਦੇ ਨੇ ਜੀ, ਉਹ ਸੱਤ ਸੌ ਸਾਢੇ ਸੱਤ ਸੌ ਗੱਠ ਕੱਢ ਦਿੰਦੇ ਨੇ ਜੀ।
ਠੀਕ ਹੈ, ਠੀਕ ਹੈ, ਮਤਲਬ ਇੱਕ ਦਿਨ ਦੇ ਵਿੱਚ ਜਾਂ ਦੋ?
ਨਹੀਂ ਨਹੀਂ, ਜਿਹੜਾ ਆਪਣਾ ਇਹਦੇ 'ਚ ਟਰਬੈਨ ਰੱਖਦੇ ਆ ਗੋਲੇ ਨੇ ਜੀ, ਉਹ ਸੱਤ ਦੇ ਵਿੱਚ ਚਾਰ ਸਾਢੇ ਸੱਤ ਸੌ ਦੇ ਵਿੱਚ ਗੱਠ ਕੱਢਦੇ ਨੇ ਜੀ, ਉਹ ਦਸ ਕਿੱਲੋ weight ਹੋ ਜਾਂਦਾ ਜੀ ਉਹਨਾਂ 'ਚ, ਦੋਨਾਂ 'ਚ ਹੀ।
ਹਾਂ ਜੀ, ਸਾਢੇ ਸੱਤ ਸੌ। ਠੀਕ ਹੈ। ਹੂੰ।
ਹਾਂ ਜੀ,
ਤੇ ਜਿਵੇਂ ਹੁਣ ਆਪਾਂ ਕਹਿੰਦੇ ਵੀ ਇੱਕ ਦਿਨ ਦੇ ਵਿੱਚ ਆਪਾਂ ਇਹ ਨਾਲ ਕਿੰਨੀ ਬੇਲ ਬਣਾ ਸਕਦੇ ਹਾਂ, ਮੈਂ ਮਤਲਬ ਇਹ ਪੁੱਛ।
ਕਿੰਨੀ ਬੇਲ ਤਾਂ ਜੀ ਹੁਣ ਦੇਖੋ ਜੀ, ਬੇਲ ਗਿਣਨ ਦੇ ਉੱਪਰ ਆ। ਇਹ ਲਾ ਲਓ ਵੀ ਆਪਣੇ ਦੋ ਟਨ ਦੀ ਐਵਰੇਜ ਲਾ ਲਓ, ਇਹਨਾਂ ਦੀ ਇੱਕ ਕਿੱਲੇ ਦੀ ਜੀ।
ਠੀਕ ਹੈ ਇੱਕ ਦਿਨ ਦੇ ਵਿੱਚ ਪੈ ਸਕਦੀ ਹੈ ਇੱਕ ਕਿੱਲੇ ਦੀ? ਠੀਕ ਹੈ,
ਹਾਂ ਜੀ, ਜੇ ਆਪਾਂ ਸਮਝ ਲਓ ਵੀ ਤੀਹ ਕਿੱਲੇ ਕੱਢਦੇ ਆ ਤਾਂ ਡਿਵਾਈਡ
ਠੀਕ ਹੈ। ਬਈ ਜਾਣੀ ਪੱਚੀ ਤੀਹ ਕਿੱਲਿਆਂ ਦੀ ਐਵਰੇਜ ਬੰਦਾ ਦਿਹਾੜੀ ਦੀ ਪਾ ਸਕਦਾ, ਪਾ ਸਕਦਾ।
ਪਤੀ ਪਾ ਸਕਦਾ ਜੀ। ਹਾਂ ਜੀ, ਹੂੰ ਬਾਕੀ
ਹਾਂ ਜੀ, ਮਤਲਬ ਆਪਾਂ ਕਹਿੰਦੇ ਸੱਠ ਸੱਤਰ ਟਨ ਤੱਕ ਬੰਦਾ ਇੱਕ ਦਿਨ ਦੇ ਵਿੱਚ ਜਾ ਸਕਦਾ ਗਾ, ਜਾ ਸਕਦਾ
ਹਾਂ ਜਾ ਸਕਦਾ ਜੀ। ਹਾਂ ਜੀ, ਜੇ ਬਾਕੀ ਲਵੇ ਹੋਵੇ ਜੀ।
ਜੀ।
ਬਾਕੀ ਆ ਦੇਖੋ, ਇਹਦੇ ਡਬਲ ਡਿਸਕਾਂ ਆ ਗਈਆਂ ਨੀਡਲਾਂ ਨੂੰ ਜੀ, ਇੱਥੋਂ ਵੀ ਦੇਤੀਆਂ।
ਜੀ। ਹੂੰ
ਤਾਂ ਨੀਡਲਾਂ ਜਿਹੜੀਆਂ ਥੱਲੇ ਨੇ ਉਹ ਬਹੁਤ ਹੈਵੀ ਨੇ ਜੀ, ਕੋਈ ਨੀਡਲ ਦਾ ਕੋਈ ਤੋੜਨ ਦਾ ਨਹੀਂ।
ਜੀ, ਠੀਕ ਹੈ। ਕਿਸੇ ਤਰ੍ਹਾਂ ਦਾ ਕੋਈ ਉਹਦੇ ਵਿੱਚ ਬ੍ਰੇਕੇਜ ਨਹੀਂ ਆ ਸਕਦੀ।
ਹਾਂ ਜੀ, ਕੋਈ ਬ੍ਰੇਕ ਡਾਊਨ ਨਹੀਂ ਆਉਂਦੀ ਇਹਦੇ 'ਚ ਜੀ।
ਹੂੰ
ਡਬਲ ਡਿਸਕ ਦਾ ਇਹੀ ਫਾਇਦਾ ਵੀ ਜੇ ਲੋਕ ਲੂਕ ਨਹੀਂ ਛੇਤੀ ਲੱਗਦਾ, ਇਹ ਵੀ ਫੜਦੀ ਹੈ ਜੀ। ਇੱਥੇ ਆਪਾਂ ਨੇ ਆਹ ਬੈਰਿੰਗ ਦੇਤਾ, ਬੁਸ਼ ਦੇਤਾ ਜੀ, ਇਹਨੇ ਵੀ ਮਤਲਬ ਜਿੱਥੇ ਸੂਈਆਂ ਖੜ ਗਈਆਂ ਉਹਨੇ ਹਿੱਲਣੇ ਨਹੀਂ ਦੇਣਾ ਜੀ, ਹਿੱਲਣ ਨਹੀਂ ਦੇਣਾ ਜੀ।
ਠੀਕ ਜੀ, ਹਿੱਲਣ ਨਹੀਂ ਦੇਣਾ। ਹੂੰ
ਪਹਿਲਾਂ ਵਾਲੀਆਂ ਤੇ ਹੁੰਦਾ ਨਹੀਂ ਸੀ ਉਹ, ਹਿੱਲ ਇੱਥੇ ਡਿਸਕ ਵੀ ਨਹੀਂ ਹੁੰਦੀ ਸੀ, ਹਿੱਲੀ ਜਾਂਦੀ ਸੀ, ਕੋਈ ਆਹ ਢਿੱਲੇ ਕਰ ਦਿੰਦਾ ਸੀ, ਉਹਦੇ ਨਾਲ ਸੂਈਆਂ ਜਾਂਦੀਆਂ ਤੇ ਪਿਸਟਨ ਚੱਲਦਾ ਰਹਿੰਦਾ ਸੀ ਸਟਾਕ, ਇੰਨੀ ਵੀ ਉੱਪਰ ਆ ਗਿਆ ਸੂਈਆਂ ਤੋੜ ਦਿੰਦਾ ਸੀ।
ਜੀ। ਹੂੰ ਹੂੰ ਹੂੰ
ਹੁਣ ਇਹਦਾ ਇਹੀ ਕਾਰਨ ਆ ਵੀ ਜੇ ਆ ਵੀ ਢਿੱਲੇ ਹੁੰਦੇ ਆ ਤਾਂ ਇਹਨੇ ਕੱਟ 'ਚ ਗਿਰ ਜਾਣਾ ਜੀ, ਉਹਨੇ ਅੱਗੇ ਪਿੱਛੇ ਹੋਣੇ ਨਹੀਂ ਦੇਣਾ ਜੀ।
ਗਿਰ ਜਾਣਾ। ਠੀਕ ਹੈ। ਆਪਾਂ ਤਕਰੀਬਨ ਕਿੰਨੇ ਕਿਲੋ ਦੀ ਬੇਲ, ਇੱਕ ਬੇਲ ਆਪਾਂ ਇਹਦੇ ਨਾਲ ਬਣਾ ਸਕਦੇ?
ਇਹਦੇ ਦੇਖੋ ਜੀ, ਨਾਰਮਲ ਸੁੱਕਾ ਮੋਚਰ ਕੁਛ ਵੀ ਨਾ ਹੋਵੇ, ਅੱਠ ਪਰਸੈਂਟ ਮੋਚਰ ਹੋਵੇ, ਦਸ ਹੋਵੇ, ਉਹਦੇ ਨਾਲ ਵੀਹ ਕਿਲੋ ਦੀ ਹੈ ਜੀ।
ਹੂੰ ਜੀ। ਹੂੰ ਠੀਕ ਹੈ। ਜੇ ਕਈ ਵਾਰੀ ਮੋਇਸਚਰ ਵਗੈਰਾ ਜ਼ਿਆਦਾ ਤਾਂ ਉਸ ਹਿਸਾਬ ਨਾਲ ਵਜਨ।
ਮੋਚਰ ਵਗੈਰਾ ਵਿੱਚ ਚਾਲੀ ਦੀ ਵੀ ਹੁੰਦੀ ਹੈ ਜੀ, ਪੰਜਾਹ ਦੀ ਵੀ ਹੋ ਜਾਂਦੀ ਹੈ ਜੀ, ਉਹ ਫਿਊਲ ਤੇ ਕਰਦਾ ਡਿਪੈਂਡ।
ਠੀਕ ਹੈ, ਉਹ ਡਿਪੈਂਡ ਕਰਦਾ ਮੌਕੇ ਦੀ, ਮਤਲਬ ਕੀ ਖੇਤ ਦੀ ਕੰਡੀਸ਼ਨ ਆ।
ਹਾਂ ਜੀ, ਹਾਂ ਜੀ।
ਠੀਕ ਹੈ।
ਫਿਰ ਆਪਣੀ ਇਹ ਪੈਂਟ ਆ ਗਈ ਜੀ ਰੀਲ।
ਹਾਂ, ਪਿਕਅਪ ਜੀ।
ਹਾਂ ਜੀ, ਇਹਦੇ ਵਿੱਚ ਆਪਾਂ ਨੇ ਪਹਿਲਾਂ ਹੁੰਦੇ ਤੇ ਬੁਸ਼ ਜੀ ਇਹਦੇ ਵਿੱਚ ਹੀ, ਉਹ ਪੈਪ ਵੀ ਵੱਢ ਜਾਂਦਾ ਤਾ ਜੀ।
ਠੀਕ ਜੀ। ਜੀ। ਹੂੰ
ਇਹਦੇ ਵਿੱਚ ਹੁਣ ਆਪਾਂ ਨੇ ਬੈਰਿੰਗ ਦੇਤੇ ਜੀ ਪੰਜੇ ਪੈਪਾਂ ਨੂੰ, ਪੰਜੇ ਪਾਪਾਂ ਨੂੰ ਪੈਪ ਨੇ ਜੀ, ਪੈਪ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ ਜੀ, ਭਾਵੇਂ ਇਹਨੂੰ ਦਸ ਸੀਜ਼ਨ ਚਲਾਈ ਜਾਓ, ਪੈਪ ਉਹੀ ਰਹੂਗਾ।
ਠੀਕ ਹੈ ਸਰ, ਪੰਜ ਦੀਆਂ ਪੰਜ ਪਾਈਪਾਂ 'ਚ ਜੀ। ਠੀਕ ਜੀ, ਓਕੇ।
ਹਾਂ ਜੀ, ਸਿਰਫ ਆਪਾਂ ਬੈਰਿੰਗ ਆ ਦੋ ਤਿੰਨ ਸੀਜ਼ਨ ਤਾਂ ਬੈਰਿੰਗ ਨੂੰ ਕੋਈ ਪ੍ਰੋਬਲਮ ਆਉਂਦੀ ਨਹੀਂ ਜੀ।
ਹੂੰ ਹੂੰ
ਜੇ ਬੈਰਿੰਗ ਟੁੱਟਦਾ ਤਾਂ ਆਪਾਂ ਖੋਲ ਕੇ ਬੈਰਿੰਗ ਚੇਂਜ ਕਰ ਦਿਓ, ਪੈਪ ਨਹੀਂ ਮਰੂ।
ਮਰੂਗੀ।
ਪਹਿਲਾਂ ਇੱਕ ਸੀਜ਼ਨ 'ਚ ਪੈਪ ਘਸ ਜਾਂਦੇ ਤੇ ਜੀ ਬੁਸ਼।
ਠੀਕ ਠੀਕ ਠੀਕ। ਜਾਣੀ ਇਹ ਸਾਰੀਆਂ ਚੀਜ਼ਾਂ ਦੀ ਜਿਨ੍ਹਾਂ ਨੂੰ ਕਿਸਾਨਾਂ ਨੂੰ ਦਿੱਕਤ ਆਈ ਤਾਂ ਉਹਨਾਂ ਦੇ ਵੱਲੋਂ ਜਿਹੜੇ ਸੁਝਾਅ ਦਿੱਤੇ ਗਏ ਤਾਂ ਉਹਦੇ ਅਕੋਰਡਿੰਗਲੀ ਆਪਾਂ ਸਾਰਾ ਕਰਤਾ ਸੈਟ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ। ਫਿਰ ਆਪਣੇ ਜੀ ਤਿੰਨ ਫੋਰਕਾਂ ਚ ਆ ਗਿਆ ਜੀ, ਜਿਵੇਂ ਹੋਲੈਂਡ ਦੀਆਂ ਤਿੰਨ ਤੀਆਂ ਜੀ, ਇਹ ਆਪਣੇ ਤਿੰਨ ਫੋਰਕਾਂ ਆ ਗਈਆਂ ਜੀ, ਤਿੰਨ ਕਰੈਂਕਾਂ ਆ ਗਈਆਂ ਜੀ।
ਠੀਕ ਹੈ ਜੀ। ਠੀਕ ਹੈ,
ਵੀ ਮਾਲ ਕਿਤੇ ਨਹੀਂ ਖੜੂਗਾ ਜੀ, ਜਿੰਨੀ ਲਗਾਤਾਰ ਚੱਲਦਾ ਰਹੂਗਾ ਤਾਂ ਪਹਿਲੇ ਨੇ ਦੇਣਾ ਜੀ, ਦੂਏ ਨੇ ਫੜ ਲੈਣਾ, ਦੂਏ ਨੇ ਤੀਏ ਨੂੰ ਦੇ ਦੇਣਾ ਜੀ।
ਮਤਲਬ ਲਗਾਤਾਰ ਚੱਲਦਾ ਰਹੂ। ਹੂੰ ਹੂੰ
ਮਤਲਬ ਆਪਰੇਟਰ ਤੇ ਚਾਹੀਦਾ ਜਿੰਨੀ ਮਰਜ਼ੀ ਇਹ ਤੋਂ ਕਿੱਲੇ ਕਢਾ ਸਕਦੇ।
ਕੰਮ ਲਈ ਚੱਲ। ਹੂੰ
ਜੇ ਆਪਾਂ ਕਹਿੰਦੇ ਆ ਵੀ ਤੀਹ ਕਿੱਲੇ ਕੱਢਦੀ ਹੈ ਜੀ, ਇਹ ਤੇ ਪਲੱਸ ਚਾਲੀ ਕਿੱਲੇ ਵੀ ਕੱਢ ਸਕਦੇ ਆਪਾਂ, ਉਹ ਆਪਰੇਟਰ ਦੇ ਉੱਪਰ ਆ ਚਲਾਉਣ ਤੇ, ਹਾਂ ਬੰਦੇ ਤੇ ਡਿਪੈਂਡ ਕਰਦਾ।
ਹੂੰ ਠੀਕ ਹੈ। ਹੂੰ ਉਹ ਬੰਦੇ ਤੇ ਡਿਪੈਂਡ ਕਰਦਾ ਚਲਾਉਣ ਵਾਲੇ ਤੇ ਵੀ ਕਿੰਨਾ ਕੁ ਆਪ ਹਿੰਮਤ ਕਰਦਾ ਗਾ।
ਹਾਂ ਜੀ, ਫਿਰ ਆਪਾਂ ਜੇ ਡੇਲੀ ਵੀ ਇਹਦੇ ਗੰਡਾਸੇ ਬਦਲਦੇ ਆ ਜੀ, ਉਹ ਆਪਾਂ ਨੂੰ ਫਾਇਦਾ ਜੀ, ਉਹਨੇ ਕਿੱਲੇ ਵੱਧ ਕੱਢ ਸਕਦੇ ਆ।
ਹੂੰ ਹੂੰ ਠੀਕ ਹੈ, ਠੀਕ ਹੈ।
ਦੇਖੋ ਪਰਾਲੀ ਹੁੰਦੀ ਆ, ਪਰਾਲੀ ਹਰ ਇੱਕ ਚੀਜ਼ ਇੰਨੀ ਹਾਰਡ ਹੁੰਦੀ ਹੈ, ਘਸਾਉਂਦੀ ਆ।
ਘਸਾਉਂਦੀ ਆ, ਹਾਂ, ਪਰਾਲੀ ਦੇ ਵਿੱਚ ਹਰ ਚੀਜ਼ ਜ਼ਿਆਦਾ ਘਸਦੀ ਆ।
ਸਹੀ ਮੈਨੇ ਤਾਂ ਜੇ ਆਪਾਂ ਨੇ ਬਾਰਾਂ ਇੱਕ ਵਜੇ ਤੱਕ ਰਾਤ ਨੂੰ ਚਲਾਉਣਾ ਜੀ, ਦਿਨ ਚਲਾਉਣਾ, ਸਵੇਰੇ ਦੇ ਦੋ ਹੀ ਗੰਡਾਸੇ ਚੇਂਜ ਕਰਕੇ ਚਲਾਓ, ਉਨੀ ਆਊਟਪੁੱਟ ਲੈ ਲਾਂਗੇ।
ਹੂੰ ਹੂੰ ਠੀਕ ਹੈ, ਠੀਕ ਹੈ। ਉਨੀ ਆਊਟਪੁੱਟ ਲੈ ਲਓ।
ਹਾਂ ਜੀ, ਦੇਖੋ tractor ਦਾ ਵੀ ਖਰਚਾ ਘਟਦਾ ਡੀਜ਼ਲ ਦਾ, ਜੇ ਆਪਾਂ ਕਹਿੰਦੇ ਨੇ ਦੋ ਦੋ ਦਿਨ ਬਦਲਨੇ ਹੋਣੀ, ਉਹਨਾਂ ਹੀ ਲੋਡ ਵਧੀ ਜਾਂਦਾ ਜੀ।
ਹੂੰ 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 ਉਹਨਾਂ ਆਪਣਾ ਲੋਡ ਵਧੀ ਜਾਊ ਤੇ ਉਹਨਾਂ ਆਪਣਾ ਕੰਮ ਵੀ ਘੱਟ ਹੋਊ।
ਹਾਂ, ਕੰਮ ਵੀ ਘੱਟ ਹੋਊਗਾ ਉਹਨੇ ਲੋਡ ਦੇ ਨਾਲ।
ਹੂੰ ਤੇ ਇਹ ਇੱਕ ਇਹ ਆਪਾਂ ਇਹਦੇ ਬਾਰੇ ਕਹਿ ਦਈਏ ਵੀ ਬਦਲਣ ਵੇਲੇ ਕਿੰਨਾ ਕੁ ਖਰਚਾ ਆਪਾਂ ਮੰਨ ਕੇ ਚੱਲਦੇ ਆਂਗੇ ਵੀ?
ਖਰਚਾ ਤਾਂ ਕੋਈ ਨਹੀਂ ਹੈਗਾ ਜੀ, ਇਹ ਤਾਂ ਚਾਰ ਨਟ ਨੇ ਜੀ, ਬਾਕੀ ਤਿੰਨ ਚਾਰ ਜੋੜੀਆਂ ਰੱਖੋ ਗੰਡਾਸਿਆਂ ਦੀਆਂ, ਲਵਾ ਕੇ ਰੱਖੋ, ਸਵੇਰੇ ਆਪਣਾ ਚਾਰ ਚਾਰ ਨਟ ਖੋਲੋ, ਕੱਸ ਦਿਓ ਜੀ ਕੰਮ ਕਰੋ।
ਠੀਕ ਹੈ। ਹਾਂ, ਠੀਕ ਹੈ। ਹੂੰ ਜੇ ਮੰਨ ਲਾ ਪੰਜ ਦਸ ਸੈੱਟ ਬੰਦੇ ਕੋਲੇ ਹੈਗੇ ਨੇ ਤਾਂ ਸਾਰਿਆਂ ਨੂੰ ਤਿੱਖੇ ਕਰਕੇ ਰੱਖ ਲਏ ਤੇ।
ਹਾਂ ਜੀ, ਜੇ ਸਹੀ ਮੈਨੇ ਤੇ ਆਪਾਂ ਚਲਾਈਏ ਜੀ, ਪੰਜ ਚਾਰ ਜੋੜੀਆਂ ਇਹ ਸੀਜ਼ਨ ਦੇ ਵਿੱਚ ਖਤਮ ਕਰ ਦਿੰਦਾ।
ਹੂੰ ਠੀਕ ਹੈ।
ਜੇ ਆਪਾਂ ਸੋਚੀਏ ਵੀ ਇੱਕ ਨਾਲੇ ਚ ਸੀਜ਼ਨ ਲਾ ਦਾਂਗੇ, ਉਹਨੂੰ ਹੀ ਲਾ ਲਿਆ, ਉਹਨੂੰ ਨਹੀਂ ਜੀ।
ਹੂੰ ਸਹੀ ਹੈ। ਤੇ ਇੱਕ ਆਪਾਂ ਕਹਦੇ ਵੀ ਕਰਤਾਰ ਨੂੰ ਹੁਣ ਕਿੰਨਾ ਟਾਈਮ ਹੋ ਗਿਆ ਬੇਲਰ ਵਾਲੀ ਲਾਈਨ ਦੇ ਵਿੱਚ? ਆਪਣਾ ਕਿੰਨਵਾਂ ਸਾਲ ਹੈ?
ਕਰ ਕਹਿ ਮਸਾਲਾ ਜੀ ਦੋ ਹਜ਼ਾਰ ਚਾਰ ਤੋਂ ਬਣਾਉਣ ਲੱਗੇ ਤੇ ਜੀ ਪਹਿਲਾਂ।
ਮਤਲਬ ਵਧੀਆ ਲੰਮਾ ਤਜਰਬਾ ਹੋ ਗਿਆ।
ਹਾਂ ਜੀ, ਦੋ ਹਜ਼ਾਰ ਚਾਰ ਚ ਬਣਾਈ ਸੀ ਜੀ।
ਦੋ ਹਜ਼ਾਰ ਚਾਰ ਤੋਂ ਬੇਲਰ ਭਰਾਵੋ ਕਰਤਾਰ ਦੇ ਆ ਰਹੇ ਨੇ, ਤਾਂ ਹੁਣ ਦੇਖੋ ਦੋ ਹਜ਼ਾਰ ਚੌਵੀ ਚੱਲਦਾਗਾ, ਤਾਂ ਤਕਰੀਬਨ ਵੀਹ ਸਾਲ ਹੋ ਗਏ ਕੰਪਨੀ ਨੂੰ ਬੇਲਰਾਂ ਦੇ ਵਿੱਚ, ਤੇ ਜਿੰਨੀਆਂ ਵੀ ਅੱਜ ਤੱਕ ਦੀਆਂ ਸਮੱਸਿਆਵਾਂ ਰਹੀਆਂ ਨੇ ਉਹ ਸਾਰੀਆਂ ਸੁਧਰ ਕੇ, ਠੀਕ ਹੈ, ਤੇ ਹੁਣ ਇੱਕ ਪਰਫੈਕਟ ਬੇਲਰ ਆਪਾਂ ਕਹਦੇ ਬਣ ਗਿਆ। ਬਾਕੀ ਵੀਰੋ ਜੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਜਿਹੜਾ ਰੇਟ ਆ ਕੰਪਨੀ ਦੇ ਵੱਲੋਂ ਰੱਖਿਆ ਗਿਆ, ਚੌਦਾਂ ਲੱਖ ਦਾ ਬੇਲਰ ਹੈਗਾ, ਚਾਰ ਲੱਖ ਦਾ ਰੈਕਰ ਆ, ਅਠਾਰਾਂ ਲੱਖ ਦੇ ਵਿੱਚ ਤੁਹਾਨੂੰ ਦੋਨੇ ਚੀਜ਼ਾਂ ਜਿਹੜੀਆਂ ਮਿਲਦੀਆਂ ਨੇ। ਬਾਕੀ ਜਿਹੜਾ ਰੇਟ ਹੈਗਾ ਇਹ ਟਾਈਮ ਟੂ ਟਾਈਮ ਹਰ ਸੀਜ਼ਨ ਆਪਾਂ ਕਹਿ ਦਈਏ ਵੀ ਵੱਧ ਘੱਟ ਸਕਦਾ, ਕਿਉਂਕਿ ਰੇਟ ਨੇਗੇ ਜਿਹੜੇ ਹਰ ਚੀਜ਼ ਦੇ ਵੇਰੀ ਹੁੰਦੇ ਰਹਿੰਦੇ ਨੇਗੇ, ਠੀਕ ਹੈ। ਪਰ ਮੈਂ ਤੁਹਾਨੂੰ ਅੱਜ ਦਾ ਜਿਹੜਾ ਰੇਟ ਹੈਗਾ ਮੇਲੇ ਦਾ ਉਹ ਤੁਹਾਨੂੰ ਮੈਂ ਦੱਸਤਾ। ਬਾਕੀ ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ।